ਜਿਹੜੀ ਲੋਕੇਸ਼ਨ ਤੇ ਅਸੀਂ ਸ਼ੂਟ ਕੀਤਾ, ਉੱਥੇ ਤੁਸੀਂ ਦੇਖੋ ਇੱਕ ਸ਼ਾਟ ਆ, Daaro ਸਾਈਕਲ ਤੇ ਜਾ ਰਹੀ ਆ, ਇੱਕ ਕੱਟੇ ਦਾ ਜਾਂ ਮੈਂਸ ਦਾ ਸਿਰ ਜਾ ਉਹਦੇ ਤੇ, ਉਹ ਸੂਰ ਜਾਂ ਉਹਦੇ ਮੱਖੀਆਂ ਭਿਣਕ ਰਹੀਆਂ ਤੇ ਮੈਂ ਕੈਮਰਾ ਲਾਇਆ। ਉਹ ਮੇਰੇ ਬਾਰੇ ਗੱਲ ਮਸ਼ਹੂਰ ਆ, ਜਦੋਂ ਕਿਤੇ ਕੋਈ ਗੰਦ ਜਿਹਾ ਦੇਖ ਲੈਂਦੇ ਆ, ਉਦੋਂ ਹੀ ਸਾਰੇ ਕਹਿਣ ਲੱਗਦੇ ਆ, ਬਾਈ ਦਾ ਸ਼ਾਟ ਆ, ਬਾਈ ਦਾ ਸ਼ਾਟ ਆ ਗਿਆ। ਬਾਈ ਦੀ ਫੇਵਰੇਟ ਲੋਕੇਸ਼ਨ ਆ ਗਈ ਜਿੱਥੇ ਕੱਟੇ ਮਰੇ ਪਏ ਆ, ਕੁੱਤਿਆਂ ਦੇ ਮੱਖੀਆਂ ਭਿਣਕੀ ਜਾਂਦੀਆਂ, ਰੇਲਵੇ ਸੜਕ ਆ, ਰੇਲਵੇ ਲਾਈਨ ਆ, ਉਹ ਸਾਰਾ ਸਾਡਾ ਐਕਚੁਅਲੀ ਉਹ ਗੱਲ ਆ ਜਿਹੜੀ ਮੈਂ ਇੱਕ ਦਿਨ ਲਿਖੀ ਵੀ ਸੀ ਕਿ ਜਿਹੜੇ ਤੁਹਾਡੀਆਂ ਫਿਲਮਾਂ 'ਚ ਜਿਨ੍ਹਾਂ ਨੂੰ ਛੋਟੇ ਜਿਹੇ ਰੋਲ ਨਹੀਂ ਮਿਲਦੇ, ਮੇਰੀਆਂ ਫਿਲਮਾਂ 'ਚ ਉਹ ਹੀਰੋ ਹੀਰੋਇਨ ਹੁੰਦੇ ਨੇ। ਮੇਰੀ ਫਿਲਮ ਦਾ ਹੀਰੋ ਆ ਜਿਹੜਾ ਉਹ ਕੇਵਲ ਕ੍ਰਾਂਤੀ ਵੀ ਹੋ ਸਕਦਾ, ਮੇਰੀ ਫਿਲਮ ਦਾ ਹੀਰੋ ਨਵੀ ਭੰਗੂ ਵੀ ਹੋ ਸਕਦਾ, ਰਾਹੁਲ ਵੀ ਹੋ ਸਕਦਾ, ਅਮਨ ਵੀ ਹੋ ਸਕਦਾ, ਹੀਰੋਇਨ ਆ ਜਿਹੜੀ ਉਹ ਸਪਨਾ ਦਾਸ ਵੀ ਹੋ ਸਕਦੀ ਆ। ਸਾਡੀ ਆਉਣ ਵਾਲੀ ਇੱਕ ਫਿਲਮ ਆ, ਮੇਰੇ ਭਰਾ ਤੇ ਭੈਣ ਨੇ ਬਣਾਈ ਆ, ਉਹਦੀ ਹੀਰੋਇਨ ਸਪਨਾ ਦਾਸ ਹੀ ਆ। ਕੁੱਲ ਤਾਂ ਸਾਡੀ ਹੀਰੋਇਨ ਹੈਗੀ ਹੈਗੀ ਆ। ਅਸੀਂ ਇੱਕ ਪੂਰੀ ਦੀ ਪੂਰੀ ਇੱਕ ਮਿਸ਼ਨ ਲੈ ਕੇ ਚੱਲੇ ਵੇ ਆ। ਅਸੀਂ ਇੱਕ ਪੈਰਲਲ ਸਿਨੇਮਾ ਹੀ ਨਹੀਂ, ਪੈਰਲਲ ਦੁਨੀਆ ਵੀ ਸਿਰਜਣੀ ਚਾਹੁੰਦੇ ਆ ਐਕਟਰਾਂ ਦੀ। ਮੈਂ ਮਤਲਬ ਮੇਰੇ ਕੋਲ ਪੈਸੇ ਹੋਣ ਤਾਂ ਮੈਂ ਕਲੋਨੀ ਬਣਾ ਦਿਆਂ ਤੁਹਾਡੇ ਖਾਤਰ, ਜਿੰਨੇ ਤੁਸੀਂ ਸਟਰਗਲਰ ਹੋ ਇੱਥੇ ਮੋਹਾਲੀ ਦੇ ਵਿੱਚ, ਕਿ ਯਾਰ ਇਹਦੇ 'ਚ ਰਹੋ, ਕੋਈ ਪੈਸਾ ਨਹੀਂ, ਇੱਥੇ ਰੋਟੀ ਖਾਓ। ਦੋ ਚੀਜ਼ਾਂ ਦਾ ਕੋਈ ਪੈਸਾ ਨਹੀਂ, ਨਾ ਤੁਹਾਡੇ ਰਹਿਣ ਦਾ ਨਾ ਰੋਟੀ ਖਾਣ ਦਾ। ਜਿੱਦਾਂ ਜਿਹੜਾ ਹਿੱਟ ਹੋ ਗਿਆ ਉਹ ਕਲੋਨੀ ਖਾਲੀ ਕਰ ਜੇ, ਉਹ ਆਪਦਾ ਘਰ ਲੈ ਲੇ। ਪਰਮਾਤਮਾ ਦੀ ਕਸਮ ਮੈਂ ਐਂ ਸੋਚਦਾ ਹੁੰਦਾ। ਹਾਂਜੀ,
Thank you so much sir, thank you so much. ਇੱਕ ਵਾਰ ਜ਼ੋਰਦਾਰ ਤਾਲੀਆਂ। ਦੋ ਚੀਜ਼ਾਂ ਬੋਲੂੰਗੀ, ਉਸ ਤੋਂ ਬਾਅਦ ਮੀਡੀਆ ਨੂੰ ਮਾਈਕ ਦਊਂਗੀ। ਪਹਿਲੀ ਕਿ ਜਦੋਂ Daaro ਅਸੀਂ ਵੈਬ ਸੀਰੀਜ਼ ਦੇਖਾਂਗੇ, ਜੋ ਅਸੀਂ ਗੱਲਾਂ ਬਾਤਾਂ ਕਰ ਰਹੇ ਕਿ ਵੈਬ ਸੀਰੀਜ਼ ਆਣੀ ਚਾਹੀਦੀ ਹੈ, ਮੈਨੂੰ ਲੱਗਦਾ Daaro ਤੋਂ ਬਾਅਦ ਫਿਲਮਾਂ ਖਤਮ ਹੋ ਜਾਣਗੀਆਂ, ਸਿਰਫ ਵੈਬ ਸੀਰੀਜ਼ ਹੀ ਆਉਣ ਵਾਲੀਆਂ ਨੇ। ਸੋ ਇੱਕ ਵਾਰ ਜ਼ੋਰਦਾਰ ਫॉर the Daaro, sorry Daaro star cast ਲਈ, because ਇਦਾਂ ਦਾ ਮਿਸ਼ਨ ਲੈ ਕੇ ਜਿਹੜਾ ਦਿਲ ਸਾਫ਼ ਹੁੰਦਾ ਹੈ ਨਾ, ਜੋ ਇਦਾਂ ਦਾ ਦਿਲ ਸਾਫ਼ ਰੱਖ ਕੇ ਆਪਣਾ ਸਿਰਫ ਇਹ ਨਹੀਂ ਸੋਚਦਾ ਕਿ ਮੈਂ ਮਨੀ ਫੈਕਟਰ ਤੋਂ ਕਿੱਦਾਂ ਕਮਾਉਣਾ ਹੈ, ਮੈਂ ਕਮਾਉਣਾ ਹੈ ਕਿ ਲੋਕਾਂ ਨੂੰ ਕੀ ਚਾਹੀਦਾ ਹੈ, ਲੋਕਾਂ ਤੱਕ ਕਿਹੜੀ ਆਵਾਜ਼ ਪਹੁੰਚਣੀ ਚਾਹੀਦੀ ਹੈ, ਉਹ ਵਨ ਐਂਡ ਓਨਲੀ ਸਾਡੇ ਨਾਲ ਗਿੱਲ ਸਾਹਿਬ ਬੈਠੇ ਨੇ, ਸਿਰਫ ਉਹੀ ਇਦਾਂ ਦੀ ਸੋਚ ਸੋਚ ਸਕਦੇ ਨੇ, ਇਦਾਂ ਕਰ ਸਕਦੇ ਨੇ।
ਇਹ ਸਾਡੇ ਸੱਤਿਆਜੀਤ ਰੇ ਨੇ।
ਬਿਲਕੁਲ ਬਿਲਕੁਲ।
ਕਹਿੰਦੇ ਸੀ ਨਾ ਜੀ ਸੱਤਿਆਜੀਤ ਰੇ ਤਾਂ ਗਰੀਬੀ ਵੇਚੀ ਜਾਂਦਾ ਇੰਟਰਨੈਸ਼ਨਲ ਫਿਲਮਾਂ 'ਚ।
ਜੀ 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 ਜੀ। ਦੂਜੀ ਗੱਲ ਜਿਹੜੀ ਹੈਗੀ, ਅੱਜ ਦੇ ਟਾਈਮ 'ਚ ਜਿਹੜਾ ਸਟ੍ਰੀਮਿੰਗ OTT platform ਸਾਡਾ ਚੱਲ ਰਿਹਾ ਹੈ, ਜਿੰਨਾ ਹਰ ਕੋਈ ਕੰਮ ਕਰਨਾ ਚਾਹੁੰਦਾ, ਹਰ ਡਾਇਰੈਕਟਰ, ਹਰ ਪ੍ਰੋਡਿਊਸਰ, ਹਰ ਰਾਈਟਰ, ਉਹ ਹੈਗਾ ਜੀ ਕੇਬਲ 1। ਸੋ ਕੇਬਲ 1 ਲਈ ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ please, everybody in the house. So Cable 1 ਇੱਦਾਂ ਦਾ ਪਲੇਟਫਾਰਮ ਹੈ ਜੋ ਸਾਰਿਆਂ ਨੂੰ ਮੌਕਾ ਦਿੰਦਾ ਹੈ, ਸਾਰਿਆਂ ਨੂੰ ਮਤਲਬ ਸਮਝਦਾ ਹੈ, ਉਹਨਾਂ ਦੀ ਕਹਾਣੀ ਸਮਝਦਾ ਹੈ।
ਆ ਮੌਕੇ ਵਾਲੀ ਗੱਲ ਵੀ ਨਾਲ ਦੀ ਨਾਲ ਮੈਂ ਕਹਿ ਹੀ ਦੇਵਾਂ ਤੁਹਾਨੂੰ। ਕੇਬਲ ਤੁਹਾਡੇ ਤੋਂ ਜਿਹੜੇ ਬੰਦੇ ਨੇ, ਜਿਹੜੇ ਮੇਰੇ ਭਰਾ ਨੇ ਕੋਈ ਵੈਬ ਸੀਰੀਜ਼ ਲਿਖੀ ਆ, ਕੋਈ ਵੈਬ ਫਿਲਮ ਲਿਖੀ ਆ, ਮੈਂ ਇੰਨੇ ਕੈਮਰਿਆਂ ਦੇ ਸਾਹਮਣੇ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਤੁਸੀਂ ਆਪਣੀ ਸਕ੍ਰਿਪਟ ਆ ਜਿਹੜੀ ਉਹ ਕੇਬਲ ਵਨ ਕੋਲੇ ਲੈ ਕੇ ਜਾਓ। ਉਹ ਅਗਰ ਉਹਦੇ 'ਚ ਕੋਈ ਗੱਲ ਹੋਊਗੀ ਤਾਂ ਤੁਹਾਨੂੰ ਬਿਨਾਂ ਖੁਆਰ ਕਰੇ, ਬਿਨਾਂ ਖਰਾਬ ਕਰੇ ਤੁਹਾਡਾ ਟਾਈਮ, ਤੁਹਾਨੂੰ ਟੂ the point ਗੱਲ ਦੱਸੀ ਜਾਊਗੀ। ਤੁਹਾਡੀ ਵੈਬ ਸੀਰੀਜ਼ ਬਣੂਗੀ, ਤੁਹਾਡੀ ਵੈਬ ਫਿਲਮ ਬਣੂਗੀ, ਤੁਹਾਨੂੰ ਪੈਸੇ ਦਿੱਤੇ ਜਾਣਗੇ, ਤੁਹਾਨੂੰ ਨਾਂ ਦਿੱਤਾ ਜਾਊਗਾ। ਅਸੀਂ ਇੱਕ ਇਸ ਕਿਸਮ ਦਾ ਮਿਸ਼ਨ ਲੈ ਕੇ ਚੱਲ ਰਹੇ ਹਾਂ। ਜਿੰਨੇ ਵੀ ਤੁਸੀਂ ਸੁਣਦੇ ਹੋ, ਤੁਹਾਡੇ ਅੱਗੇ ਕੋਈ ਦੋਸਤ ਹੋਣਗੇ ਜਿਹੜੇ ਵੈਬ ਸੀਰੀਜ਼ ਲਿਖੀ ਹੈ ਕਿਸੇ ਨੇ, ਵੈਬ ਫਿਲਮ ਲਿਖੀ ਹੈ, ਤਾਂ ਤੁਸੀਂ ਆਓ ਸਾਡੇ ਕੋਲੇ, ਕੇਬਲ ਵਨ ਨੂੰ ਮਿਲੋ, ਮੈਂ ਤੁਹਾਨੂੰ ਮਿਲਾਊਂਗਾ, ਕਿਉਂਕਿ ਸਾਨੂੰ ਚੰਗਾ ਕੰਟੈਂਟ ਚਾਹੀਦਾ, ਚਾਹੇ ਉਹ ਵੈਬ ਸੀਰੀਜ਼ 'ਚ ਹੋਵੇ, ਚਾਹੇ ਉਹ ਵੈਬ ਫਿਲਮ 'ਚ ਹੋਵੇ। ਇਹ ਮੈਂ ਤੁਹਾਡੇ ਨਾਲ ਇੱਥੇ ਸਟੇਜ ਤੇ ਵਾਅਦਾ ਕਰਦਾ ਔਰ ਇਹ ਬਿਲਕੁਲ ਸੱਚ ਆ। ਤੁਹਾਨੂੰ ਪਤਾ ਹੈ ਮੇਰੀ ਗੱਲ ਸੱਚ ਹੀ ਹੁੰਦੀ ਆ। ਮੈਂ ਜੇ ਤੁਹਾਡਾ ਯਾਦ ਹੋਣਾ ਤਾਂ ਤੁਹਾਡੇ 'ਚੋਂ ਕੋਈ ਆਇਆ ਵੀ ਹੋਊਗਾ, ਆਡੀਸ਼ਨ ਲਿਆ ਸੀ ਮੋਹਾਲੀ daaro ਖਾਤਰ, ਫਿਰ ਆਡੀਸ਼ਨ ਲਿਆ ਸੀ ਬਰਨਾਲੇ daaro ਖਾਤਰ, ਫਿਰ ਆਡੀਸ਼ਨ ਲਿਆ ਸੀ ਬਠਿੰਡੇ। ਤਿੰਨਾਂ ਆਡੀਸ਼ਨਾਂ ਦੇ ਜਦੋਂ ਰਲਾ ਕੇ ਘੱਟੋ ਘੱਟ ਸਾਡੇ ਕੋਲੇ 1500 ਐਕਟਰ ਇਕੱਠੇ ਹੋ ਗਏ ਸੀ ਔਰ ਉਹਦੇ ਚੋਂ ਜੇ 100 ਐਕਟਰ ਆ ਸਾਡੇ ਕੋਲੇ daaro 'ਚ, ਤਾਂ 40 ਐਕਟਰ ਆ ਜਿਹੜੇ ਉਹ ਉਹਨਾਂ ਆਡੀਸ਼ਨਾਂ 'ਚੋਂ ਲਏ ਵੇ ਆ। ਮੈਂ ਆਹ ਕੁੜੀਆਂ ਬੈਠੀਆਂ ਨੇ, ਮੈਂ ਇਹਨਾਂ ਨੂੰ ਨਹੀਂ ਸੀ ਜਾਣਦਾ, ਇਹਨਾਂ ਨੂੰ ਆਡੀਸ਼ਨ 'ਚੋਂ ਲਿਆ ਮੈਂ।
ਕੀ ਬਾਤ ਹੈ!
ਮੁੰਡਿਆਂ ਨੂੰ, ਇੱਥੋਂ ਤੱਕ ਕਿ ਮਾਂ ਦਾ ਰੋਲ ਕਰਨ ਖਾਤਰ ਜਿਹੜਾ ਬਜ਼ੁਰਗ ਐਕਟਰਸ ਆ ਉਹ ਵੀ ਆਡੀਸ਼ਨ 'ਚੋਂ ਲੱਭੀ, ਬਜ਼ੁਰਗ ਜਿਹੜੇ ਬੰਦੇ ਆ ਉਹ ਵੀ ਆਡੀਸ਼ਨ 'ਚੋਂ ਲੱਭੇ। ਮੈਂ ਹਮੇਸ਼ਾ ਇਹ ਕੋਸ਼ਿਸ਼ ਕਰਦਾ ਕਿ ਤੁਹਾਨੂੰ ਉਹ ਚਿਹਰੇ ਦੇਖਣ ਨੂੰ ਮਿਲਣ ਜਿਹੜੇ ਤੁਹਾਨੂੰ ਉਸ ਫਿਲਮ ਜਾਂ ਉਸ ਵੈਬ ਸੀਰੀਜ਼ ਦੇ ਪਾਤਰ ਲੱਗਣ, ਨਾ ਕਿ ਤੁਹਾਨੂੰ ਐਕਟਰ ਲੱਗਣ। ਇਸ ਕਰਕੇ ਅਸੀਂ ਜੋ ਵੀ ਕਰ ਰਹੇ ਹਾਂ, ਕੇਬਲ ਵਨ ਸਾਡੇ ਨਾਲ ਆ, ਤਾਂ ਅਸੀਂ ਹੌਸਲੇ 'ਚ ਕਰ ਰਹੇ ਹਾਂ। Thank you.
A big promise, a very, very, very big promise. Okay, over to media. Media ਨੇ ਸਵਾਲ ਪੁੱਛਣਾ ਹੈ ਤੇ ਮੈਂ ਆਪਣਾ ਮਾਈਕ ਦੇ ਰਹੀ ਹਾਂ। ਪਲੀਜ਼, ਸਾਡੀ ਟੀਮ ਆ ਰਹੀ ਹੈ।
ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਔਲਖ ਹੈ। ਅਮਰਦੀਪ ਭਾਜੀ, ਤੁਹਾਨੂੰ ਸਵਾਲ ਹੈ ਮੇਰਾ। ਅਸੀਂ ਫਿਲਮਾਂ ਦੇ ਵਿੱਚ ਅਕਸਰ ਦੇਖਦੇ ਹਾਂ ਜੋ ਫਿਲਮਾਂ ਦੀਆਂ ਹੀਰੋਇਨਸ ਹੁੰਦੀਆਂ ਨੇ, ਖਾਸ ਤੌਰ 'ਤੇ ਇਸੇ ਕਰਕੇ ਲਈਆਂ ਜਾਂਦੀਆਂ ਨੇ ਕਿ ਗੋਰਾ ਰੰਗ ਹੈ, ਚਿੱਟੇ ਰੰਗ ਦੀਆਂ ਨੇ, ਚਾਹੇ ਸਾਈਡ 'ਤੇ ਖੜ੍ਹੀਆਂ ਰਹਿੰਦੀਆਂ ਨੇ। ਪਰ ਤੁਸੀਂ ਜਿਵੇਂ ਹਜ਼ਾਰਾਂ ਲੱਖਾਂ ਦੇ ਵਿੱਚ ਜੋ ਮੇਕਅਪ ਆਉਂਦਾ ਉਹ ਖਰੀਦ ਕੇ ਨਹੀਂ ਲਾਇਆ ਕੁਲ ਸਿੱਧੂ ਦੇ ਮੂੰਹ ਦੇ ਉੱਤੇ, ਸਗੋਂ ਅਸਲੀ ਜੋ ਕਿਰਤੀ ਦੀ ਧੀ ਹੁੰਦੀ ਆ ਉਹੀ ਦਿਖਾਇਆ। ਉਹ ਸਿੱਧਾ ਸਿੱਧਾ ਸੰਕੇਤ ਹੈ ਕਿ ਮੁਕਾਮ ਕਿਰਦਾਰਾਂ ਨੇ ਹਾਸਲ ਕਰਨੇ ਆ, ਰੰਗਾਂ ਰੂਪਾਂ ਨੇ ਨਹੀਂ। ਇਹ ਡੇਰਿੰਗ ਅਮਰਦੀਪ ਗਿੱਲ ਦੇ ਕਿਰਦਾਰ ਦੇ ਵਿੱਚ ਹੀ ਹੈ ਕਿ ਮੈਂ ਇਹੀ ਬਣਾਉਂਦਾ ਰਹੂੰਗਾ ਤੇ ਇਹੀ ਤੁਹਾਨੂੰ ਦਿਖਾਊਂਗਾ।
ਜੀ ਵੀਰੇ, ਬਹੁਤ ਸੋਹਣਾ ਸਵਾਲ ਆ ਤੁਹਾਡਾ। ਇਹ ਜਮਾਂ ਇਹੋ ਜਿਹਾ ਸਵਾਲ ਆ ਵੀ ਲੋਕ ਆਖਣਗੇ ਅਮਰਦੀਪ ਨੇ ਆਪਦਾ ਬੰਦਾ ਬਿਠਾਇਆ ਹੋਇਆ ਸੀ ਇਹ ਸਵਾਲ ਪੁੱਛਣ ਖਾਤਰ।
ਆ ਮੇਰਾ ਬੰਦਾ ਨਹੀਂ, ਉਹਨੇ ਸੱਚੀ, ਵੀਰੇ ਨੇ ਸੱਚੀ ਸਵਾਲ ਪੁੱਛਿਆ। ਇਹ ਸੱਚ ਹੈ ਜੀ। ਪਹਿਲੀ ਗੱਲ ਤਾਂ ਇਹ ਇੱਕ ਤੁਹਾਡਾ ਐਸਥੈਟਿਕ ਸੈਂਸ ਹੁੰਦੀ ਆ, ਹਨਾ, ਜਿਹਨੂੰ ਹਿੰਦੀ ਵਾਲੇ ਸੌਂਦਰਿਆ ਸ਼ਾਸਤਰ ਕਹਿੰਦੇ ਆ, ਪੰਜਾਬੀ 'ਚ ਅਸੀਂ ਸੁਹਜ ਸ਼ਾਸਤਰ ਕਹਿੰਦੇ ਆ। ਤੁਹਾਨੂੰ ਖੂਬਸੂਰਤੀ ਦੀ ਤੁਹਾਡੀ ਆਪਣੀ ਇੱਕ ਪਰਿਭਾਸ਼ਾ ਹੁੰਦੀ ਆ ਵੀ ਕੌਣ। ਮੈਨੂੰ ਜਦੋਂ ਆਪਾਂ ਕੁੜੀ ਨੂੰ ਕਹਿੰਦੇ ਆ ਵੀ ਕੁੜੀ ਸੋਹਣੀ, ਤਾਂ ਇਹ ਸ਼ੁਰੂ ਤੋਂ ਹੀ, ਮਤਲਬ ਬਚਪਨ ਤੋਂ ਨਹੀਂ ਕਹਿ ਸਕਦਾ, ਜਵਾਨੀ ਤੋਂ ਤਾਂ ਕਹਿ ਹੀ ਸਕਦਾ ਕਿ ਮੈਨੂੰ ਸਾਂਵਲੀਆਂ ਕੁੜੀਆਂ ਹੀ ਸੋਹਣੀਆਂ ਲੱਗਦੀਆਂ ਨੇ। ਮੈਂ ਜੇ ਇਹ ਗੱਲ ਦਾ ਮੁਕਾਬਲਾ ਕਰਨਾ ਹੋਵੇ ਕਿ ਕਿਹੜਾ ਚਿਹਰਾ ਸੋਹਣਾ, ਤਾਂ ਸਾਂਵਲੇ ਚਿਹਰੇ, ਕਿਉਂਕਿ ਥੀਏਟਰ ਦੇ ਵਿੱਚ ਵੀ ਔਰ ਸਿਨੇਮਾ ਦੇ ਵਿੱਚ ਵੀ ਜਦੋਂ ਅਸੀਂ ਸਕਰੀਨ ਤੇ ਦਿਖਾਉਂਦੇ ਆ ਤਾਂ ਸਾਂਵਲੇ ਚਿਹਰੇ ਆ ਜਿਹੜੇ ਉਹ ਵੱਧ ਗੂੜ੍ਹੇ ਨਜ਼ਰ ਆਉਂਦੇ ਨੇ, ਉਹਨਾਂ ਦੇ ਹਾਵ ਭਾਵ। ਔਰ ਕੈਮਰਾਮੈਨ ਵੀ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਸਾਂਵਲੇ ਚਿਹਰੇ ਆ ਜਿਹੜੇ ਉਹ ਵੱਧ ਇਫੈਕਟਿਵ ਹੁੰਦੇ ਨੇ। ਦੂਸਰਾ, ਅਸੀਂ ਜਿਹੜੀਆਂ ਵੱਡੀਆਂ ਹੀਰੋਇਨ, ਵੱਡੀਆਂ ਅਭਿਨੇਤਰੀਆਂ, ਇਕੱਲੀਆਂ ਹੀਰੋਇਨ ਨਹੀਂ, ਐਕਟਰਸ, ਉਹਨਾਂ ਦੇ ਜਿਨ੍ਹਾਂ ਦੇ ਫੈਨ ਆ, ਚਾਹੇ ਉਹ ਨੰਦਿਤਾ ਦਾਸ ਆ, ਚਾਹੇ ਉਹ ਸਿਮਤਾ ਪਾਟਲ ਜੀ ਨੇ, ਉਹ ਸਾਰੀਆਂ ਸਾਂਵਲੀਆਂ ਨੇ। ਇਸ ਕਰਕੇ ਇਹ ਇੱਕ ਗੱਲ ਆ। ਔਰ ਇਹ ਡੇਅਰ ਜਿਹੜੀ ਤੁਸੀਂ ਕਰਦੇ ਹੋ, ਡੇਅਰਿੰਗ ਵੀ ਆ। ਡੇਅਰਿੰਗ ਮੈਂ ਹੈ ਨਹੀਂ ਮੇਰੇ ਲਈ ਅਸਲ 'ਚ, ਕਿਉਂਕਿ ਮੈਂ ਦੂਜਾ ਕੋਈ ਸੋਚਦਾ ਹੀ ਨਹੀਂ। ਡੇਅਰਿੰਗ ਤਾਂ ਉੱਥੇ ਹੋਵੇ ਜਿੱਥੇ ਮੇਰੇ ਅੰਦਰ ਦਵੰਦ ਹੋਵੇ ਕਿ ਇੱਕ ਗੋਰੀ ਵੀ ਆ ਤੇ ਇੱਕ ਕਾਲੀ ਵੀ ਆ। ਫਿਰ ਮੈਂ ਸੋਚਾਂ ਕਿ ਗੋਰੀ ਨੂੰ ਲਵਾਂ ਕਿ ਕਾਲੀ ਨੂੰ ਲਵਾਂ, ਫਿਰ ਮੈਂ ਆਖਾਂ ਵੀ ਨਹੀਂ ਨਹੀਂ, ਫਿਰ ਆਪਾਂ ਤਾਂ ਕਾਲੀ, ਐ ਨਹੀਂ। ਮੇਰੇ ਕੋਲੇ ਤਾਂ ਚੁਆਇਸ ਹੀ ਇੱਕ ਆ ਕਿ ਸਾਂਵਲੀ ਕੁੜੀ ਆ। ਸਾਡੀਆਂ ਕੁੜੀਆਂ, ਮਤਲਬ ਇਹ ਨਹੀਂ ਕਿ ਗੋਰੀਆਂ ਕੁੜੀਆਂ ਚੰਗੀਆਂ ਐਕਟਰਸ ਨਹੀਂ ਹੁੰਦੀਆਂ ਜਾਂ ਅਸੀਂ ਗੋਰੀਆਂ ਕੁੜੀਆਂ ਦੇ ਖਿਲਾਫ ਆ, ਇਦਾਂ ਦੀ ਗੱਲ ਨਹੀਂ। ਗੱਲ ਇਹ ਹੁੰਦੀ ਆ ਕਿ ਕਈ ਵਾਰੀ ਜਿਸ ਜਾਤ ਜਮਾਤ ਜਿਹਨੂੰ ਕਹਿੰਦੇ ਆ ਨਾ ਆਪਾਂ ਵਰਗ, ਜਾਤ ਗਲਤ ਸ਼ਬਦ ਬੋਲਤਾ ਮੈਂ, ਉਹਦੇ ਲਈ ਮੈਂ ਮਾਫੀ ਚਾਹੁੰਦਾ, ਜਮਾਤ ਤੇ ਵਰਗ ਜਿਹੜਾ ਹੈਗਾ ਉਹਦੇ ਵਿੱਚ ਉਹ ਪਾਤਰ ਆ ਜਿਹੜੇ ਤੁਸੀਂ ਤੁਹਾਨੂੰ ਦਿਖਾਉਣ ਲਈ ਇੱਕ ਗੱਲ ਹੀ ਸਪਸ਼ਟ ਹੋ ਜਾਂਦੀ ਹੈ ਕਿ ਇਹ ਮਿਹਨਤੀ ਵਰਗ ਦੀ ਕੁੜੀ ਆ, ਇਹ ਮਜ਼ਦੂਰ ਵਰਗ ਦੀ ਕੁੜੀ ਆ, ਇਹ ਮਜ਼ਦੂਰ ਵਰਗ ਦਾ ਬੰਦਾ। ਇਸ ਕਰਕੇ ਮੈਂ ਹਮੇਸ਼ਾ ਇਸ ਕਿਸਮ ਦੀ ਜਿਹੜੀ ਕੋਸ਼ਿਸ਼ ਕਰਦਾ। ਈਵਨ ਕਿ ਜੋਰਾ ਦੇ ਵਿੱਚ ਵੀ ਜਦੋਂ ਮੈਂ ਦੀਪ ਲਿਆ ਸੀ ਤਾਂ ਦੀਪ ਨੂੰ ਤੁਸੀਂ ਦੇਖਿਓ ਪਹਿਲੀ ਜੋਰਾ ਦੇ ਵਿੱਚ ਉਹਦੇ ਦਾੜ੍ਹੀ ਰਖਾ ਕੇ ਉਹਨੂੰ ਟੈਨ ਕੀਤਾ ਕਿ ਯਾਰ, ਕਿਉਂਕਿ ਉਹ ਗੋਰਾ ਬਹੁਤ ਸੀ, ਕਿ ਉਹ ਸਾਂਵਲਾ ਘੱਟੋ ਘੱਟ ਇੰਨਾ ਗੋਰਾ ਨਜ਼ਰ ਨਾ ਆਵੇ। ਇਸ ਕਰਕੇ ਮੇਰਾ ਇੱਕ ਪਿਆਰ ਵੀ ਆ ਇਸ ਰੰਗ ਦੇ ਨਾਲ ਤੇ ਇਹ ਰੰਗ ਮੇਰੇ ਪਾਤਰਾਂ ਤੇ ਫਬਦਾ ਵੀ ਆ। ਇਹ ਵਿਦਆਊਟ ਮੇਕਅਪ ਕੀਤੀ ਵੀ ਵੈਬ ਸੀਰੀਜ਼ ਆ। ਇਸ ਕਰਕੇ ਨਹੀਂ ਕਿ ਮੇਕਅਪ ਵਾਲੇ ਨੂੰ ਦੇਣ ਖਾਤਰ ਸਾਡੇ ਕੋਲੇ ਪੈਸੇ ਹੈ ਨਹੀਂ ਸੀ, ਇੰਨੇ ਕੁ ਪੈਸੇ ਸਾਡੇ ਕੋਲੇ ਸੀਗੇ, ਪਰ ਮੇਕਅਪ ਚਾਹੀਦਾ ਹੀ ਨਹੀਂ ਸੀ। ਮਤਲਬ ਤੁਸੀਂ ਇਹਦੀ ਟਾਈਟਲ ਵੀ ਦੇਖ ਲਿਓ, ਜਿਹਨੂੰ ਕਹਿੰਦੇ ਹੁੰਦੇ ਆ ਨੰਬਰਿੰਗ, ਨੰਬਰਿੰਗ 'ਚ ਮੇਕਅਪ ਵਾਲੇ ਦਾ ਕੋਈ ਨਾਂ ਨਹੀਂ ਆਉਂਦਾ, ਕੋਈ ਆਉਂਦਾ ਹੀ ਨਹੀਂ, ਕਿਉਂਕਿ ਮੇਕਅਪ ਵਾਲਾ ਆਇਆ ਹੀ ਨਹੀਂ ਸਾਡੇ, ਅਸੀਂ ਸੱਦਿਆ ਹੀ ਨਹੀਂ, ਸਾਨੂੰ ਲੋੜ ਹੀ ਨਹੀਂ ਸੀ। ਕਈ ਵਾਰੀ ਕੀ ਹੁੰਦਾ, ਸਾਡੀਆਂ ਭੈਣਾਂ ਕੁੜੀਆਂ ਨਾ ਲੁੱਕ ਕੇ ਜੇ ਕਰ ਲੈਂਦੀਆਂ ਹੁੰਦੀਆਂ, ਬੇਸ ਜਾਂ ਲਾ ਲੈਂਦੀਆਂ ਹੁੰਦੀਆਂ, ਉਹ ਵੀ ਮੈਂ ਲਾਉਣ ਨਹੀਂ ਦਿੰਦਾ ਕਿਸੇ ਨੂੰ।
ਸਾਡੇ ਨੇੜੇ ਹੀ ਪੈਟਰੋਲ ਪੰਪ ਸੀਗਾ ਜਿੱਥੇ ਉਹ ਕੁੜੀਆਂ ਪੈਟਰੋਲ ਪਾਉਂਦੀਆਂ ਸੀ ਔਰ ਮੈਂ ਆਪਦੇ ਕੰਨੀ ਇਹ ਗੱਲ ਸੁਣੀ।
ਕੋਈ ਨੋਨ ਆਇਆ, ਉਹਨੇ ਕਿਹਾ ਕਿ ਮੈਂ ਪੈਟਰੋਲ ਪਵਾਉਣਾ, ਤੇ ਉਹ ਕਹਿੰਦੇ ਇੱਥੋਂ ਪਵਾ ਲਓ। ਕਹਿੰਦੇ ਨਾ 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 ਨਾ, ਅਸੀਂ ਤਾਂ ਜਾਂਦੇ ਹੋਏ ਉਹ ਫਲਾਣੇ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਕੇ ਜਾਵਾਂਗੇ। ਹੁਣ ਤੁਸੀਂ ਸੋਚੋ ਕਿ ਉਹ ਕੁੜੀਆਂ ਦਾ ਕੀ ਹਾਲ ਹੋ। ਇਸ ਲਈ ਬਾਈ ਕਹਿੰਦੇ ਨੇ ਕਿ ਉਹ ਜਿਹੜੀ ਜ਼ਿੰਦਗੀ ਹੈ ਬਹੁਤ ਨੀਰਸ ਹੈ। ਉੱਥੇ ਉਹਨਾਂ ਨੂੰ ਸਾਰਾ ਦਿਨ ਕੈਸੇ ਲੋਕਾਂ ਨਾਲ ਡੀਲ ਕਰਨਾ ਪੈਂਦਾ ਜਿਨ੍ਹਾਂ ਦੀ ਇਹ ਮਾਨਸਿਕਤਾ ਹੈ ਕਿ ਪੈਟਰੋਲ ਅਸੀਂ ਉੱਥੇ ਜਾ ਕੇ ਪਵਾਵਾਂਗੇ। ਕੈਸੀਆਂ ਨਜ਼ਰਾਂ ਉਹ ਰੋਜ਼ ਫੇਸ ਕਰਦੀਆਂ ਨੇ, ਗੱਲਾਂ ਵੀ ਕਰਦੀਆਂ ਹੋਣਗੀਆਂ। ਸਾਡੀ ਵੈਬ ਸੀਰੀਜ਼ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕੈਸੇ ਕੈਸੇ ਲੋਕਾਂ ਨਾਲ ਉਹ ਰੋਜ਼ ਡੀਲ ਕਰਦੀ ਆ, ਕੀ ਕੀ ਪ੍ਰੋਬਲਮਸ ਉਹਨੂੰ ਆਉਂਦੀਆਂ ਨੇ। ਬਾਕੀ daaro ਮੇਰੇ ਬਹੁਤ ਦਿਲ ਦੇ ਨੇੜੇ ਆ, ਕਿਉਂਕਿ ਉਸ ਵੇਲੇ ਉਹ ਦੌਰ 'ਚ ਜਿਸ ਵੇਲੇ ਅਸੀਂ daaro shoot ਕੀਤੀ ਤਾਂ ਮੈਂ ਕੋਈ ਬਹੁਤ ਵੱਡੀ ਟ੍ਰੈਜਡੀ 'ਚੋਂ ਗੁਜ਼ਰੀ ਸੀ ਤੇ ਮੈਨੂੰ ਹੀਲ ਹੋਣ ਲਈ ਕੁਛ ਚਾਹੀਦਾ ਸੀ, ਔਰ ਮੈਨੂੰ ਲੱਗਦਾ ਕਿ ਸ਼ੂਟ ਹੀ ਕਰ ਸਕਦਾ, ਸ਼ੂਟ ਦਾ ਮਾਹੌਲ ਕਰ ਸਕਦਾ, ਕਿਉਂਕਿ ਮੇਰੇ ਸ਼ੂਟਿੰਗ ਹੀ ਮੇਰੇ ਲਈ ਉਹ ਚੀਜ਼ ਹੈ। ਮੈਂ ਸ਼ਿੱਦਤ ਕਰਦੀ ਹਾਂ ਆਪਦੇ ਕੰਮ ਦੀ, ਬਹੁਤ ਪਿਆਰ ਕਰਦੀ ਹਾਂ। ਸ਼ਾਇਦ ਪਰਮਾਤਮਾ ਨੇ ਇਸ ਕਰਕੇ ਮੈਨੂੰ ਇਸ ਫੀਲਡ 'ਚ ਪਾਇਆ ਕਿ ਮੈਂ ਛੋਟੀ ਹੁੰਦੀ ਤੋਂ ਹੀ ਸੋਚ ਲਿਆ ਸੀ ਮੈਂ ਆਹ ਕਰਨਾ। ਮੇਰੇ ਨੇੜੇ ਤੇੜੇ ਕੋਈ ਮਾਹੌਲ ਨਹੀਂ ਸੀ ਔਰ ਪਤਾ ਨਹੀਂ ਕਿਵੇਂ ਆ ਗਈ। ਤਾਂ ਮੈਨੂੰ ਐਂ ਲੱਗਦਾ ਕਿ ਵਾਹਿਗੁਰੂ ਨੇ ਕਿਹਾ ਕਿ ਠੀਕ ਹੈ, ਤੂੰ ਆਹ ਬਣਨਾ ਚਾਹੁੰਦੀ ਸੀ, ਕਿ ਸ਼ਿੱਦਤ ਹੀ ਇੰਨੀ ਸੀ, ਭਗਤੀ ਹੀ ਇੰਨੀ ਸੀ ਕਿ ਇਸ ਤੋਂ ਬਿਨਾਂ ਕਦੇ ਕੁਝ ਸੋਚਿਆ ਹੀ ਨਹੀਂ। ਤਾਂ ਵਾਹਿਗੁਰੂ ਨੇ ਮੈਨੂੰ ਇਸ ਫੀਲਡ 'ਚ ਪਾਇਆ। ਤੁਸੀਂ ਸਾਰਿਆਂ ਨੇ ਮੇਰਾ ਸਾਥ ਦਿੱਤਾ, ਮੇਰਾ ਨਾਮ ਬਣਿਆ, ਇੱਜ਼ਤ ਮਿਲੀ, ਬਹੁਤ ਪਿਆਰ ਮਿਲਿਆ, ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਸਾਰਿਆਂ ਨੇ। ਸੋ daaro ਦੇ ਵਿੱਚ ਤੁਸੀਂ ਜੋ ਵੀ ਮੇਰੇ ਸੀਨ, ਇਮੋਸ਼ਨ ਜੋ ਵੀ ਦੇਖੋਗੇ, ਉਹ ਸਾਰਾ ਕੁਝ ਰੀਅਲ ਹੈ, ਕਿਉਂਕਿ ਮੈਂ ਉਸ ਦੌਰ 'ਚੋਂ ਤੁਹਾਨੂੰ ਦੱਸਿਆ ਕਿ ਗੁਜ਼ਰ ਰਹੀ ਸੀ। ਤਾਂ ਕੋਈ ਵੀ ਗ੍ਰੈਸਲੀਨ ਮੈਂ ਨਹੀਂ ਕਦੇ ਕਿਹਾ ਕਿ ਮੈਂ ਇਹ ਕਵਾਂ ਕਿ ਮੈਂ ਉਸ 'ਚੋਂ ਨਾ ਨਿਕਲੀ ਨਹੀਂ ਕਰੈਕਟਰ 'ਚੋਂ। ਮੈਨੂੰ ਲੱਗਦਾ ਹੁੰਦਾ ਸੀ ਇਹ ਨਾ ਸ਼ਾਇਦ ਐਕਟਰਸ ਝੂਠ ਬੋਲਦੇ ਆ, ਮੈਨੂੰ ਐਂ ਲੱਗਦਾ ਸੀ, ਇਹ ਮੇਰੀ ਸੋਚ ਆ। ਪਰ daaro ਮੇਰੇ ਲਈ ਐਂ ਸੀ ਕਿ daaro ਤੋਂ ਬਾਅਦ ਮੈਨੂੰ ਟਾਈਮ ਲੱਗਿਆ daaro ਚੋਂ ਨਿਕਲਣ ਨੂੰ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਐਸਾ ਰੋਲ ਆ ਜਿਹ ਚੋਂ ਨਿਕਲਣ ਚੋਂ ਮੈਨੂੰ ਟਾਈਮ ਲੱਗਿਆ ਔਰ ਮੇਰਾ ਹਰ ਇਮੋਸ਼ਨ ਰੀਅਲ ਸੀ। ਬਾਕੀ ਮੇਰੇ ਨਾਲ ਦੇ ਕੋ ਆਰਟਿਸਟ, ਕੁੜੀਆਂ, ਮੁੰਡੇ, ਸਾਰਿਆਂ ਨੇ ਹੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ, ਕਿਉਂਕਿ ਜੇ ਮੈਂ ਕਹਾਂ ਕਿ ਮੇਰੇ ਸੀਨਸ ਜੇ ਮੈਨੂੰ ਚੰਗੇ ਲੱਗਦੇ ਤਾਂ ਉਹ ਇਸ ਲਈ ਚੰਗੇ ਆ ਕਿ ਮੇਰੇ ਸਾਹਮਣੇ ਵਾਲਾ ਬਹੁਤ ਸੋਹਣਾ ਪਰਫੋਰਮ ਕਰ ਰਿਹਾ ਹੁੰਦਾ। ਇੱਕ ਇੱਕ ਕੁੜੀ, ਇੱਕ ਇੱਕ ਮੁੰਡਾ, ਸਾਰੇ ਤੁਸੀਂ ਜਾਣਦੇ ਹੋ, ਕਈਆਂ ਦੇ ਤੁਸੀਂ ਨਾਮ ਜਾਣਦੇ ਹੋ, ਕਈਆਂ ਨੂੰ ਨਹੀਂ ਵੀ ਜਾਣਦੇ। ਤੁਹਾਨੂੰ ਇੰਨੇ ਰਾਅ ਤੇ ਰੀਅਲ ਲੱਗਣਗੇ ਨਾ, ਤੁਹਾਨੂੰ ਐ ਨਹੀਂ ਲੱਗਣਾ ਕਿ ਐਕਟਰਸ ਨੇ। ਬਸ ਇਹੀ ਸਾਡੀ ਸਾਰਿਆਂ ਦੀ ਪ੍ਰਾਪਤੀ ਆ। So thank you so much.
ਇੱਕ ਹੋਰ ਕੁਐਸਚਨ ਪੁੱਛਣਾ ਚਾਹੂੰਗੀ ਕੁਲ ਮੈਮ, ਜਦੋਂ ਹੀਲ ਹੋ ਰਹੇ ਹੁੰਦੇ ਨਾ, ਕਿਸੇ ਚੀਜ਼ ਤੋਂ ਅਸੀਂ ਗੁਜ਼ਰ ਰਹੇ ਹੁੰਦੇ ਆ, ਅਸੀਂ ਜਦੋਂ ਬਾਹਰ ਜਾਂਦੇ ਆ, ਕਹਿੰਦੇ ਨਾ ਨਾਨਕ ਦੁਖੀਆ ਸਭ ਸੰਸਾਰ, ਅਸੀਂ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਸਾਨੂੰ ਲੱਗਦਾ ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਧ ਹੈਗਾ।
ਜੀ।
ਜਦੋਂ ਤੁਸੀਂ ਸ਼ੂਟਿੰਗ ਕਰ ਰਹੇ ਸੀ, ਉਦੋਂ ਬਹੁਤ ਸਾਰੇ ਲੋਕ ਤੁਹਾਨੂੰ ਮਿਲੇ ਹੋਣੇ, ਕਿਉਂਕਿ ਅਸੀਂ ਪੜ੍ਹਿਆ ਹੈਗਾ ਤੁਸੀਂ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਹੋ, ਉਹਨਾਂ ਲੋਕਾਂ ਨੂੰ ਮਿਲੇ ਹੋ ਜੋ ਇਹਨਾਂ ਲੋਕੇਸ਼ਨਸ ਦੇ ਵਿੱਚ ਇਹਨਾਂ ਦੇ ਕੰਮ ਆਸ-ਪਾਸ ਸੀਗੇ, ਉਹਨਾਂ ਕੁੜੀਆਂ ਦੇ ਨਾਲ, ਉਹਨਾਂ ਗਰੀਬ ਲੋਕਾਂ ਦੇ ਨਾਲ ਜਿਨ੍ਹਾਂ ਦੀ ਜ਼ਿੰਦਗੀ ਇੱਦਾਂ ਦੀ ਹੈਗੀ ਆ। ਸੋ ਉਹ ਦੁੱਖ ਮੈਂ ਪੁੱਛਣਾ ਚਾਹੁੰਦੀ ਹਾਂ, ਜੋ ਤੁਸੀਂ ਸ਼ੂਟਿੰਗ ਦੌਰਾਨ ਤੁਸੀਂ ਇੱਦਾਂ ਦਾ ਕੋਈ ਮੂਮੈਂਟ ਆਇਆ ਜਦੋਂ ਤੁਹਾਨੂੰ ਲੱਗਾ ਕਿ ਮੇਰਾ ਦੁੱਖ ਤੇ ਬਹੁਤ ਹੀ ਘੱਟ ਸੀਗਾ, ਤੁਹਾਡਾ ਪਰਸਪੈਕਟਿਵ ਹੀ ਚੇਂਜ ਹੋ ਗਿਆ ਹੋਵੇ?
ਉਹ ਤਾਂ ਬਿਲਕੁਲ ਹੈ ਹੀ, ਕਿਉਂਕਿ ਉਹ ਬਸਤੀ ਬਹੁਤ ਮਿਹਨਤ ਕਰਨ ਵਾਲੇ ਲੋਕਾਂ ਦੀ ਬਸਤੀ ਹੈ। ਉੱਥੇ ਕ੍ਰਾਈਮ ਵੀ ਬਹੁਤ ਹੁੰਦਾ, ਉੱਥੇ ਦੁੱਖ ਵੀ ਬਹੁਤ ਨੇ। ਜਿੰਨੇ ਦੁੱਖ ਵੱਡੇ ਮੈਨੂੰ ਲੱਗਦਾ ਉਹਨਾਂ ਦੇ, ਸ਼ਾਇਦ ਸਭ ਦੇ ਵੱਖ-ਵੱਖ ਤਰੀਕੇ ਦੇ ਹੁੰਦੇ ਆ, ਦੁੱਖ ਸਭ ਦੇ ਹੀ ਵੱਡੇ ਹੁੰਦੇ ਨੇ। ਸੋ ਮੈਨੂੰ ਨਹੀਂ ਪਤਾ ਮੈਂ ਇਸ ਗੱਲ ਨੂੰ ਕਿਵੇਂ ਡਿਫਾਈਨ ਕਰਾਂ।
ਇਹ ਗੱਲ ਇਦਾਂ ਹੈ ਕਿ ਤੁਸੀਂ ਮੰਨ ਲਓ ਕੁੱਲ ਸਿੱਧੂ ਦੇ ਹੁੰਦੇ ਹੋਏ ਤੁਸੀਂ ਇੱਕ ਘਰ 'ਚ ਰਹਿੰਦੇ ਹੋ, ਜਿਹੜਾ ਕੁੱਲ ਸਿੱਧੂ ਦਾ ਘਰ ਆ।
ਮਾਈਕ ਦੇ।